ਹਾਂਜੀ ਬਾਈ, ਹੋਰ ਕੀ ਹਾਲ ਆ?
ਠੀਕ ਠਾਕ ਬਾਈ ਜੀ, ਆਓ ਜੀ ਆਇਆਂ ਨੂੰ ਤੁਹਾਨੂੰ ਜੀ।
ਤੇ ਕਿਵੇਂ ਅੱਜ ਆਪਣੇ ਕੋਲੇ ਕਿੰਨੇ ਮੋਟਰਸਾਈਕਲ ਖੜੇ ਆ?
ਆਪਣੇ ਕੋਲੇ ਹੈਗੇ ਆ ਜੀ 10 ਕੁ ਮੋਟਰਸਾਈਕਲ ਸਟਾਕ ਹੁੰਦਾ ਜੀ, 8 ਤੋਂ 10 ਮੋਟਰਸਾਈਕਲ ਤੱਕ।
ਠੀਕ ਆ।
ਤੇ 6 ਆਪਣੇ ਇੱਥੇ ਖੜੇ ਆ ਆਪਣੇ ਕੋਲੇ, ਤੇ ਬਾਕੀ ਦੋ ਤਿੰਨ ਘਰੇ ਖੜੇ ਆ ਜੀ।
ਠੀਕ ਆ, ਘਰੇ ਖੜੇ ਆ।
ਹਾਂਜੀ, ਹਾਂਜੀ।
ਠੀਕ ਆ।
ਤੇ ਐਤਕੀ VIP number ਆਏ ਜ਼ਿਆਦੇ ਜੀ।
ਅੱਛਾ, VIP number ਆ, ਹੈਂ?
ਹਾਂਜੀ, ਜਿਵੇਂ 0300, 6600।
ਹਾਂ।
ਤੇ ਇੱਕ ਆਪਣੇ ਕੋਲ ਹੈਗਾ 911 ਨੰਬਰ ਬਾਈ।
911 ਨੰਬਰ ਹੈ।
ਹਾਂਜੀ।
ਠੀਕ ਆ, ਉਹ ਘਰੇ ਖੜੇ ਆ?
ਹਾਂਜੀ।
ਠੀਕ ਆ ਬਾਈ, ਤੇ ਦੱਸਿਓ ਫਿਰ ਉਹਨਾਂ ਦਾ ਕਿਵੇਂ, ਕਿਹੜੇ ਕਿਹੜੇ ਮਾਡਲ ਆ?
ਆਹ 2018 ਮਾਡਲ ਆ ਜੀ।
ਅੱਛਾ।
ਫਸਟ ਓਨਰ ਦਾ ਮੋਟਰਸਾਈਕਲ ਆ।
ਹਾਂ ਬਾਈ।
ਤੇ ਬਹੁਤ ਵਧੀਆ ਸਾਊਂਡ ਬਣੀ ਹੋਈ ਆ। ਰੰਗ ਸਾਰਾ ਓਰੀਜਨਲ ਆ ਜੀ।
ਅੱਛਾ, ਓਰੀਜਨਲ ਆ।
ਹਾਂ ਹਾਂ, ਅਲਾਏ ਵੀਲ ਲੱਗੇ ਹੋਏ ਆ।
ਠੀਕ ਹੈ ਬਾਈ। ਇਹਦੇ ਕਿੰਨੇ ਪੈਸੇ ਮੰਗਦੇ ਬਾਈ?
ਇਹਦਾ ਜੀ 1,95,000 ਮੰਗਦੇ ਜੀ।
1,95,000 ਹੈ।
ਹਾਂਜੀ ਹਾਂਜੀ। ਕਾਰਬੋਰੇਟਰ ਵਾਲਾ ਮੋਟਰਸਾਈਕਲ ਆ ਜੀ, ਇਹਦੀ ਫੁੱਲ ਮਾਰਕੀਟ ਆ ਜੀ।
ਠੀਕ ਆ। ਅੱਛਾ, ਕਾਰਬੋਰੇਟਰ ਵਾਲਾ। ਠੀਕ ਆ, ਪੂਰਾ ਓਰੀਜਨਲ ਆ, ਹੈਂ?
ਪੂਰਾ ਓਰੀਜਨਲ ਆ ਜੀ, ਪੂਰੀ ਗਾਰੰਟੀ ਵਾਲਾ ਮੋਟਰਸਾਈਕਲ ਆ ਜੀ।
ਠੀਕ ਆ ਬਾਈ।
ਪਹਿਲੇ ਨਾਂ ਦਾ, ਕੈਸ਼ ਕਾਪੀ ਆ ਜੀ, ਨਗਦਾਂ ਦਾ ਨਿਕਲਿਆ ਹੋਇਆ ਜੀ।
ਠੀਕ ਆ।
ਬਾਕੀ ਆਵਾਜ਼ ਲਈ ਬੈਂਡ ਸੈਂਸਰ ਖਾਲੀ ਲੱਗਿਆ ਹੋਇਆ, ਬਹੁਤ ਸੋਹਣੀ ਆਵਾਜ਼ ਬਣੀ ਹੋਈ ਹੈ ਜੀ। ਸਟੈਂਡਰਡ ਦੀ ਮਾਰਕੀਟ ਹੈ ਜੀ ਅੱਜ ਦੇ ਟਾਈਮ 'ਚ ਪੂਰੀ।
ਹਾਂ ਬਾਈ ਹਾਂ। ਤੇ ਇਹ ਬਾਈ ਆਪਣਾ ਕਿਹੜਾ ਮਾਡਲ ਆ?
ਇਹ 2017 ਮਾਡਲ ਆ ਜੀ।
ਅੱਛਾ, 17।
ਹਾਂਜੀ, ਨੰਬਰ ਪਲੇਟਾਂ ਸਰਕਾਰੀ ਲੱਗੀਆਂ। ਅਲਾਏ ਵੀਲ ਲੱਗੇ ਆ ਮਰਸਡੀ ਵਾਲੇ, ਮਹਿੰਗੇ ਵਾਲੇ ਜੀ। ਪੂਰੇ ਵਧੀਆ।
ਅੱਛਾ, ਇਹ ਮਹਿੰਗੇ ਆ, ਹੈਂ?
ਰੰਗ ਸਾਰਾ ਓਰੀਜਨਲ ਆ ਜੀ। ਇੰਜਨ ਜਮਾਂ ਸੀਲਡ ਆ। ਬੈਂਡ ਸਲੈਂਸਰ ਖਾਲੀ ਲੱਗਿਆ ਹੋਇਆ ਆਵਾਜ਼ ਲਈ। ਤੇ ਹਾਰਨ ਵੀ ਲੱਗੇ ਆ, ਬੈਟਰੀ ਨਵੀਂ ਆ ਜੀ।
ਠੀਕ ਹੈ ਜੀ।
ਬਾਕੀ ਕੁਛ ਨਹੀਂ, ਵੱਢ ਟੁੱਕ ਨਹੀਂ ਹੋਈ ਕੋਈ, ਅੱਜ ਜਿਵੇਂ ਸਾਰੀ ਸੂੜੀ ਗਾਰਡ ਉਵੇਂ ਹੀ ਲੱਗਿਆ ਹੋਇਆ ਜੀ।
ਠੀਕ ਆ।
ਸੀਟ ਸੂਟ ਬਹੁਤ ਵਧੀਆ ਨਾਲ ਦੀ ਹੋਈ ਆ।
ਓਰੀਜਨਲ ਨਾਲ ਦਾ ਸਮਾਨ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਇਹਦੇ ਕਿੰਨੇ ਪੈਸੇ ਬਾਈ?
ਇਹਦਾ 1,85,000 ਹੈ ਜੀ ਡਿਮਾਂਡ।
1,85,000 ਰੁਪਏ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਮੋਟਰਸਾਈਕਲ ਸਾਫ਼ ਆ ਪੂਰਾ ਨਾ?
ਹਾਂਜੀ ਹਾਂਜੀ।
ਤੇ ਇਹ ਗਾਂਹ ਵਾਲਾ ਬਾਈ?
ਇਹ 2012 ਮਾਡਲ ਆ ਜੀ।
ਅੱਛਾ, 12 ਮਾਡਲ ਆ।
ਹਾਂਜੀ, ਇਹ ਐਕਸੈਸਰੀ ਬਹੁਤ ਲੱਗੀ ਹੈ ਮੋਟਰਸਾਈਕਲ ਦੇ।
ਹਾਂ।
ਨੰਬਰ ਵੀ ਸੋਹਣਾ ਹੈ, PB 10 CM 0616। ਤੇ ਲਾਈਟ ਲੱਗੀ ਇਹਦੇ ਥਾਰ ਵਾਲੀ।
ਅੱਛਾ।
ਵਧੀਆ ਜੀ।
ਠੀਕ ਹੈ ਬਾਈ।
ਅਲਾਏ ਵੀ ਵਧੀਆ ਲੱਗੇ ਜੀ। ਹਾਰਨ ਲੱਗੇ ਰੂਟਸ ਤੇ ਓਰੀਜਨਲ ਜੀ, ਬੈਂਡ ਸਲੈਂਸਰ ਨਵਾਂ ਪਾਇਆ ਹੋਇਆ ਖਾਲੀ ਆਵਾਜ਼ ਲਈ। ਤੇ ਟਾਇਰ ਨਾਲ ਦੇ ਆ ਜੀ, 15,000 ਚੱਲਿਆ ਹੋਇਆ।
ਅੱਛਾ, ਨਾਲ ਦੇ ਟਾਇਰ ਆ ਇਹਦੇ?
ਹਾਂਜੀ, ਨਾਲ ਦੇ ਟਾਇਰ।
15,000 ਚੱਲਿਆ?
15,000 ਚੱਲਿਆ ਜੀ।
ਠੀਕ ਆ।
ਪੂਰੀ ਗਾਰੰਟੀ ਦਾ ਮੋਟਰਸਾਈਕਲ ਆ, ਜਮਾਂ ਇੰਜਨ ਸਾਇਲੈਂਟ ਆ ਜੀ। ਕੋਈ ਆਵਾਜ਼ਾਂ ਵੂਜਾਂ ਨਹੀਂ ਆਉਂਦੀਆਂ। ਬਾਕੀ ਮੋਟਰਸਾਈਕਲ ਸਾਫ਼ ਬਹੁਤ ਆ, ਇੰਜਨ ਤੇ ਰੰਗ ਰੁੰਗ ਨਾ ਉਵੇਂ ਹੀ ਪਿਆ ਜੀ।
ਹਾਂ।
ਨਹੀਂ ਆਮ ਇਹ ਮਾਡਲ ਦਾ ਰੰਗ ਇੱਥੋਂ ਉਤਰ ਜਾਂਦਾ ਜੀ ਸਾਰਾ।
ਹਾਂ।
ਬਿਲਕੁਲ ਸਾਫ਼ ਪਿਆ ਜੀ ਸਾਰਾ, ਹਾਂ।
ਠੀਕ ਹੈ।
ਸਾਰਾ ਕੁਝ ਵਧੀਆ ਲੱਗਿਆ ਜੀ, ਹਾਰਨ ਵੀ ਰੂਟਸ ਤੇ ਲੱਗੇ ਆ। ਕੋਈ ਦੇਸੀ ਸਮਾਨ ਨਹੀਂ ਲੱਗਿਆ ਹੈਗਾ।
ਠੀਕ ਹੈ ਬਾਈ। ਇਹਦੇ ਕਿੰਨੇ ਪੈਸੇ ਮੰਗਦੇ ਆਪਾਂ?
ਇਹਦੀ 1,45,000 ਦੀ ਡਿਮਾਂਡ ਆ ਜੀ।
1,45,000 ਰੁਪਏ।
ਹਾਂਜੀ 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 ਹਾਂਜੀ।
ਬਾਕੀ ਮੌਕੇ ਤੇ ਹੋ ਜਾਊਗਾ ਨਾ?
ਬਾਕੀ ਜੇ ਬਾਈ ਜੀ ਤੁਸੀਂ ਆਏ ਆ, ਜੇ ਤੁਹਾਡੀ ਕੋਈ ਵੀਡੀਓ ਦੇਖ ਕੇ ਬੰਦਾ ਆਪਣੇ ਕੋਲੇ ਆਉਂਦਾ ਤਾਂ ਆਪਾਂ ਨੂੰ ਟੈਂਕੀ ਫੁੱਲ ਕਰਾ ਕੇ ਦੇਵਾਂਗੇ।
ਠੀਕ ਹੈ ਬਾਈ। ਅੱਛਾ, ਤੇਲ ਦੀ ਟੈਂਕੀ ਫੁੱਲ।
ਟੈਂਕੀ ਫੁੱਲ ਕਰਾ ਦਾਂਗੇ।
ਠੀਕ ਹੈ ਬਾਈ, ਠੀਕ ਹੈ।
ਬਾਕੀ ਅੰਦਰ ਆ ਜਾਓ ਜੀ।
ਇਹ ਕਿਹੜਾ ਮਾਡਲ ਆ?
ਇਹ 2007 ਮਾਡਲ ਆ ਜੀ, ਪੁੱਠਿਆਂ ਗੇਅਰਾਂ ਵਾਲਾ ਜੀ।
ਅੱਛਾ, ਇਹ ਪੁੱਠਿਆਂ ਵਾਲਾ ਹੈ।
ਹਾਂਜੀ ਹਾਂਜੀ। ਸਾਰਿਆਂ ਤੋਂ ਵਧੀਆ ਨੰਬਰ ਬਹੁਤ ਸੋਹਣਾ ਜੀ ਇਹਦਾ, 0300।
0300 ਨੰਬਰ ਆ।
ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ। ਤੇ ਪਾਸਿੰਗ ਹੈਗੀ 2027 ਦੇ 9ਵੇਂ ਮਹੀਨੇ ਤੱਕ।
ਠੀਕ ਆ, 27 ਦੇ 9ਵੇਂ ਮਹੀਨੇ ਤੱਕ।
ਹਾਂ, ਤੇ ਇੰਜਣ ਦੀ ਫੁੱਲ ਗਾਰੰਟੀ ਹੈ ਜੀ, ਕੋਈ ਆਵਾਜ਼ ਨਹੀਂ ਆਉਂਦੀ ਬਿਲਕੁਲ ਵੀ, ਸ਼ੀਲਡ ਇੰਜਣ ਆ, ਖੁੱਲਿਆ ਨਹੀਂ ਹਜੇ ਤੱਕ।
ਅੱਛਾ, 7 ਮਾਡਲ ਆ ਇਹ।
ਹਾਂਜੀ।
ਇੰਜਨ ਨਹੀਂ ਖੁੱਲਾ।
ਇੰਜਣ ਨਹੀਂ ਖੁੱਲਿਆ ਜੀ।
ਠੀਕ ਆ।
ਤੇ ਕਾਰਬੋਰੇਟਰ ਦਾ ਨਵਾਂ ਪਵਾਇਆ ਜੀ। ਟੀ ਵੀ ਨਵੀਂ ਪਵਾਈ ਆ।
ਠੀਕ ਆ।
ਬੈਟਰੀ ਵੀ ਨਵੀਂ ਆ ਜੀ।
ਹਾਂ।
ਤੇ ਮਗਲੈਲ ਵੀ ਚੈੱਕ ਕਰ ਸਕਦੇ, ਨਵਾਂ ਸਰਵਿਸ ਨਵੀਂ, ਫਿਲਟਰ ਨਵਾਂ। ਮੋਟਰਸਾਈਕਲ 1.5-2 ਸਾਲ ਹੋ ਗਏ ਖੜੇ ਨੂੰ। ਮੁੰਡਾ ਹਾਂ ਬਾਹਰ ਗਿਆ ਹੋਇਆ ਸੀਗਾ ਜੀ, ਉਹਨਾਂ ਤੋਂ ਲਿਆ ਏ।
ਖੜਾ ਸੀਗਾ? ਹਾਂ।
ਲਿਆ ਕੇ ਆਪਾਂ ਸਾਰਾ ਕੰਮ ਕਰਾਇਆ ਜੀ।
ਠੀਕ ਆ।
ਇੰਜਣ ਦੀ ਮਾਲਕ ਹੀ ਫੁੱਲ ਗਾਰੰਟੀ ਦਿੰਦੇ ਸੀਗੇ, ਆਪਾਂ ਵੀ ਫੁੱਲ ਗਾਰੰਟੀ ਦਿੰਦੇ ਆ। ਪੂਰਾ ਸਿੱਕੇ ਬੰਦ, ਕੋਈ ਆਵਾਜ਼ ਨਹੀਂ ਆਉਂਦੀ, ਕੋਈ ਗੇਅਰ ਨਹੀਂ ਨਿਕਲਦਾ ਜੀ। ਤੇ ਰੰਗ ਸਾਰਾ ਓਰੀਜਨਲ ਆ ਜੀ।
ਠੀਕ ਹੈ ਬਾਈ, ਰੀਜਨਲ ਹੀ ਪਿਆ ਮੋਟਰਸਾਈਕਲ।
ਹਾਂ, ਇਹ ਮਿਲਦੇ ਨਹੀਂਗੇ, ਬਸ ਇਹ ਇੱਕ ਹੀ ਆਪਣੇ ਕੋਲੇ ਟਾਵਾਂ ਟਾਵਾਂ ਹੀ ਮਿਲਦੇ ਪੁੱਠਿਆਂ ਗੇਅਰਾਂ ਵਾਲੇ ਚੰਗੇ ਮੋਟਰਸਾਈਕਲ।
ਹਾਂ ਹਾਂ, ਚੰਗੇ ਮੋਟਰਸਾਈਕਲ ਨਹੀਂ ਮਿਲਦੇ ਬਾਈ।
ਹੂੰ ਹੂੰ ਮਾੜੇ ਤਾਂ ਜਿੱਥੋਂ ਮਰਜ਼ੀ ਲੈ ਲਓ ਜੀ।
ਹੂੰ ਹੂੰ ਇਹਦਾ ਕਿੰਨੇ ਪੈਸੇ ਮੰਗਦੇ ਬਾਈ?
ਪੂਰਾ ਵਧੀਆ। ਇਹਦੀ 1,85,000 ਦੀ ਡਿਮਾਂਡ ਆ ਜੀ।
ਠੀਕ ਹੈ, 1.85 ਮੰਗਦੇ ਆ।
ਹਾਂਜੀ ਹਾਂਜੀ, ਪੂਰੀ ਗਾਰੰਟੀ ਵਾਲਾ ਮੋਟਰਸਾਈਕਲ ਆ।
ਹੂੰ ਹੂੰ
ਸਾਰਾ ਰੰਗ ਰੁੰਗ ਓਰੀਜਨਲ ਆ ਜੀ। ਠੀਕ ਆ ਜੀ, ਐਉਂ ਨਹੀਂ ਕਿਤੋਂ ਵੀ ਕੋਈ ਦੁਬਾਰ ਤੋਂ ਪੇਂਟ ਨਹੀਂ ਹੋਇਆ, ਕੋਈ ਇੰਜਨ ਨਹੀਂ ਖੁੱਲਿਆ ਹੈਗਾ, ਕੋਈ ਚੈਸੀ ਨਹੀਂ ਵੈਲਡਿੰਗ ਹੋਈਗੀ।
ਹੂੰ ਹੂੰ ਪਰ ਇਹਨਾਂ ਨਾਲ ਤਾਂ ਬਹੁਤ ਘੱਟ ਮਿਲਦੇ, 7 ਮਾਡਲ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਇਹ ਕਿਹੜਾ ਬਾਈ ਆ ਗਿਆ ਆਪਣਾ ਮਾਡਲ?
ਇਹ ਆ ਗਿਆ ਜੀ 2020 ਮਾਡਲ ਜੀ।
ਅੱਛਾ, 20 ਮਾਡਲ ਹੈ। 99 93।
ਨੰਬਰ ਵੀ ਬਹੁਤ ਸੋਹਣਾ ਲੱਗਿਆ ਜੀ, 9993। BS6 ਨਵੇਂ ਮਾਡਲ ਦਾ।
ਹੂੰ।
ਤੇ ਲਾਈ ਵੀ ਲੱਗੇ ਵਧੀਆ ਮਰਸਡੀ ਵਾਲੇ।
ਹਾਂਜੀ।
ਉੱਧਰਲੇ ਪਾਸੇ।
ਸਾਫ ਆ ਪੂਰਾ ਮੋਟਰਸਾਈਕਲ।
ਹਾਂ, ਸਾਫ ਮਰਸਡੀ ਦੇ ਲਾਈ ਵੀ ਲੱਗੇ, ਡਿਸਕ ਬ੍ਰੇਕ ਵਾਲਾ ਮਾਡਲ ਆ ਜੀ।
ਹੂੰ
ਰੰਗ ਸਾਰਾ ਓਰੀਜਨਲ ਆ।
ਹੂੰ ਹੂੰ।
ਇੰਜਨ ਸ਼ੀਲਡ ਆ। ਹਾਰਨ ਲੱਗੇ ਵੱਡੇ ਰੂਟਸ ਦੇ।
ਠੀਕ ਹੈ ਬਾਈ।
ਤੇ ਪਹਿਲੇ ਨਾਂ ਜੀ ਇਹ।
ਅੱਛਾ, ਪਹਿਲੇ ਨਾਂ ਹੈ।
ਤੇ 2025 ਤੱਕ ਬੀਮਾ ਵੀ ਮਿਲ ਜੂਗਾ।
25 ਤੱਕ।
ਹਾਂ।
ਠੀਕ ਹੈ ਬਾਈ।
ਇੰਜਨ ਉਂਜਨ ਐ ਪੂਰਾ ਸਾਫ਼ ਪਿਆ ਜੀ, ਉੱਤੇ ਨਹੀਂ ਪੈਸਾ ਲੱਗਦਾ ਜੀ ਕੋਈ।
ਹਾਂ, ਉੱਤੇ
ਇਹ ਨਹੀਂਗਾ ਵੀ ਤੁਹਾਨੂੰ ਹੁਣ ਤੁਸੀਂ ਮੋਟਰਸਾਈਕਲ ਤੁਹਾਨੂੰ ਦੇ ਦਾਂਗੇ ਕੋਈ ਵੀ ਸਾਰਿਆਂ ਚੋਂ ਵੀ ਜਾ ਕੇ ਤੁਹਾਨੂੰ ਫੇਰ 15-20 ਹਜ਼ਾਰ ਲਾਉਣਾ ਪਊਗਾ, ਉਹ ਗੱਲ ਹੈ ਨਹੀਂ। ਵੀ 1000 2000 ਹਰ ਚੀਜ਼ ਤੇ ਲੱਗ ਜਾਂਦਾ ਜੀ।
ਹਾਂ ਹਾਂ
ਬਾਕੀ ਕਾਪੀ ਕਾਗਜ਼ਾਂ ਦੀ ਪੂਰੀ ਗਾਰੰਟੀ ਆ ਬਾਈ, ਨਾਂ ਕਰਾ ਕੇ ਦਿੰਦੇ ਆ। ਜਿਹੜਾ ਖਰਚਾ ਉਹਦਾ ਕਸਟਮਰ ਦਾ ਹੀ ਹੁੰਦਾ।
ਇਹ ਤਾਂ ਕਾਗਜ਼ਾਂ ਦਾ ਹੀ ਹੁੰਦਾ।
ਹਾਂ ਜੀ, ਉਹ ਕਿਸੇ ਨੂੰ ਯਾਨੀ ਕਿ ਖੱਜਲ ਖਵਾਰ ਨਹੀਂ ਹੋਣਾ ਪੈਂਦਾ ਵੀ ਕਿਤੇ ਕਚਹਿਰੀ 'ਚ ਉੱਥੇ ਜਾ ਵੜੋ, ਕਦੇ ਉੱਥੇ ਜਾ ਵੜੋ, ਨਹੀਂ। ਅਸੀਂ ਸਾਰਾ ਕੁਝ ਆਪ ਹੀ ਕਰਵਾ ਦੇਣਾ ਜੀ।
ਠੀਕ ਹੈ। ਇਹਦੇ ਪੈਸੇ ਕਿੰਨੇ ਮੰਗਦੇ ਬਾਈ?
ਇਹਦਾ 1,90,000 ਰੁਪਏ ਜੀ।
1,90,000।
2020 ਮਾਡਲ ਆ ਜੀ।
ਠੀਕ ਹੈ, 20 ਮਾਡਲ।
ਹਾਂ, ਪੂਰਾ ਵਧੀਆ ਮੋਟਰਸਾਈਕਲ ਦੇਖੋ, ਨਾਲ ਦੀ ਸੀਟ ਸੂਟ ਉਵੇਂ ਹੀ ਪਈ ਆ ਨਵੀਂ।
ਓਰੀਜਨਲ ਹੀ ਹੈ ਨਾ ਫਿਰ 20 ਮਾਡਲ।
12,000 ਹੀ ਚੱਲਿਆ ਜੀ ਇਹ।
ਹਾਂ, 12,000 ਘੱਟ ਹੀ ਚੱਲਿਆ। ਇਹ ਅਗਲਾ ਕਿਹੜਾ ਮਾਡਲ ਆ? 600?
ਇਹ ਮੋਗਾ ਨੰਬਰ ਆ ਜੀ, 2015 ਮਾਡਲ ਜੀ।
ਅੱਛਾ, 15 ਮਾਡਲ ਆ।
ਹਾਂਜੀ ਹਾਂਜੀ।
ਠੀਕ।
ਨੰਬਰ ਦੇਖੋ ਪੂਰਾ ਵਧੀਆ VIP, ਪਹਿਲੇ ਨਾਂ ਦਾ ਮੋਟਰਸਾਈਕਲ ਆ, ਕੈਸ਼ ਕਾਪੀ ਆ। 6600 ਨੰਬਰ ਆ ਵਧੀਆ। ਤੇ ਸਾਰਾ ਹੀ ਰੀਜਨਲ ਆ ਜੀ।
ਠੀਕ ਹੈ ਬਾਈ।
ਉਵੇਂ ਹੀ ਜਿਵੇਂ ਏਜੰਸੀ ਚ ਆਉਂਦਾ ਉਸ ਚੀਜ਼ ਹੀ ਪਿਆ ਜੀ।
ਸਾਰਾ ਸਮਾਨ ਨਾਲ ਦਾ ਉਵੇਂ ਹੀ ਹੈ ਨਾ?
ਹਾਂ, ਕੋਈ ਵੱਢ ਟੁੱਕ ਨਹੀਂ ਕੀਤੀ। ਹਾਰਨ ਵੀ ਨਾਲ ਹੀ ਕੰਮ ਏਜੰਸੀ ਦਾ ਲੱਗਿਆ ਹੋਇਆ। ਤੇ ਵਧੀਆ ਆਹ ਚੀਜ਼ਾਂ ਨਹੀਂ ਤਾਂ ਵੱਢ ਦਿੰਦੇ ਮੁੰਡੇ, ਲਾਹ ਦਿੰਦੇ, ਸਾਰਾ ਕੁਝ ਨਾਲ ਹੀ ਲੱਗਿਆ ਹੋਇਆ।
ਓਰੀਜਨਲ ਆ, ਛੇੜਿਆ ਨਹੀਂ ਜਿਵੇਂ ਮੋਟਰਸਾਈਕਲ।
ਨੰਬਰ ਪਲੇਟਾਂ ਵੀ ਜਿਵੇਂ ਆ ਵੱਡੀ ਨਾਲ ਦੀ ਹੋਈ ਆ, ਇੰਡੀਕੇਟਰ ਵੀ ਨਾਲ ਦੇ ਹੀ ਆ। ਕੁਝ ਲਾਇਆ ਨਹੀਂ, ਕੁਝ ਵੱਢਿਆ ਟੁੱਕਿਆ ਨਹੀਂਗਾ। ਹੈਂਡਲ ਵੀ ਵੇਟਾਂ ਵਾਲਾ ਨਾਲ ਦਾ ਓਰੀਜਨਲ ਹੀ ਹੈਂਡਲ ਆ ਜੀ।
ਓਰੀਜਨਲ ਆ। ਠੀਕ ਆ। 13,000 ਚੱਲਿਆ ਇਹ?
ਇਹ 13,000 ਚੱਲਿਆ ਜੀ ਲਗਭਗ। ਵੇਟਾਂ ਵਾਲਾ ਹੈਂਡਲ ਓਰੀਜਨਲ। ਪਹਿਲੇ ਨਾਂ ਕੈਸ਼ ਕਾਪੀ, ਆਵਾਜ਼ ਬਹੁਤ ਸੋਹਣੀ ਬਣੀ ਹੋਈ, ਪਿਆਰੀ ਆਵਾਜ਼ ਬਣੀ ਹੈ ਜੀ।
ਠੀਕ ਹੈ ਬਾਈ। ਇਹਦੇ ਕਿੰਨੇ ਪੈਸੇ ਮੰਗਦੇ ਆਪਾਂ?
ਇਹਦਾ 1,75,000 ਰੁਪਏ ਜੀ।
1,75,000।
ਹਾਂਜੀ, ਇਹ ਨੰਬਰ ਕਰਕੇ ਨਾ, ਹਾਂ ਹਾਂ, ਨੰਬਰ ਮੋਟਰਸਾਈਕਲ ਵੀ ਵਧੀਆ, ਨੰਬਰ ਕਰਕੇ ਥੋੜਾ ਮਹਿੰਗਾ ਲਿਆ ਹੋਇਆ ਜੀ ਮੁੰਨਾ ਮੋਟਰਸਾਈਕਲ ਇਹ।
ਠੀਕ ਆ। ਨੰਬਰ 6600 ਨਾ?
ਹਾਂਜੀ, ਹਾਂ ਹਾਂ ਹਾਂ।
ਠੀਕ ਆ। ਬਾਕੀ ਮੋਟਰਸਾਈਕਲ ਆਪਣੇ ਘਰੇ ਵੀ ਖੜੇ ਆ ਨਾ?
ਬਾਕੀ ਘਰੇ ਵੀ ਖੜੇ ਆ ਜੀ। ਸਾਰਿਆਂ ਤੋਂ ਮੇਨ ਹੈਗਾ ਜੀ ਆਪਣੇ ਕੋਲ 911 ਨੰਬਰ। 16 ਮਾਡਲ 2000। ਤੇ ਪਹਿਲੇ ਨਾਂ ਦਾ ਮੋਗਾ ਨੰਬਰ ਆ।
ਠੀਕ ਹੈ ਜੀ।
29B2 911 number ਆ ਉਹਦਾ।
ਠੀਕ ਹੈ ਬਾਈ।
ਤੇ ਉਹ ਵੀ ਜੇ ਕੋਈ ਬੰਦਾ ਨੰਬਰ ਦਾ ਸ਼ੌਕੀਨ ਹੋਵੇ ਤਾਂ ਸੰਪਰਕ ਕਰੇ। ਤੇ ਕਿਉਂਕਿ ਨੰਬਰ ਦਾ ਮੁੱਲ ਉਹਦਾ ਅੱਡ ਹੀ ਪੈਂਦਾ ਹੁੰਦਾ ਜੀ।
ਠੀਕ ਹੈ ਬਾਈ।
ਤੇ ਲਾਏ ਲੂਏ ਲੱਗੇ ਆ, ਵੱਡੇ ਹਾਰਨ ਲੱਗੇ ਉਹਦੇ ਵੀ, ਪ੍ਰੋਟੈਕਟਰ ਲਾਈਟ ਲੱਗੀ, ਪੂਰਾ ਵਧੀਆ ਆਪਦੇ ਸ਼ੌਂਕ ਨੂੰ ਤਿਆਰ ਕੀਤਾ ਹੋਇਆ ਜੀ।
ਠੀਕ ਹੈ।
ਉਹ ਘਰੇ ਹੀ ਚਲਾਉਣੇ ਆ, ਜੇ ਬੰਦਾ ਕੋਈ ਪੈਸੇ ਭਰੂਗਾ ਤਾਂ ਦੇ ਦਾਂਗੇ।
ਠੀਕ ਹੈ ਜੀ।
ਨਹੀਂ, ਸਪੈਸ਼ਲ ਕੋਈ ਵੇਚਣ ਵਾਸਤੇ ਨਹੀਂ ਲਿਆਂਦਾ ਹੈਗਾ।
ਠੀਕ ਹੈ ਜੀ।
ਤੇ 2019 ਮਾਡਲ ਵੀ ਮਿਲ ਜੂਗਾ ਜੀ, ਫਸਟ ਓਨਰ।
ਠੀਕ ਆ, 19।
ਸੋਹਣਾ ਮੋਟਰਸਾਈਕਲ, ਹਾਂ, 10 11,000 ਚੱਲਿਆ ਹੋਇਆ। ਤੇ 2000 ਹੋਰ 20 21 ਮਾਡਲ, 23 ਮਾਡਲ ਵੀ ਆਉਣਾ ਜੀ ਆਪਣੇ ਕੋਲ, ਲਿਆ ਖੜਾ ਏ।
ਅੱਛਾ, 23 ਮਾਡਲ।
ਹਾਂਜੀ ਹਾਂਜੀ।
ਨਵਾਂ ਹੀ ਆ।
ਇਹੀ ਆਹ ਸ਼ੇਪ ਦਾ ਹੀ।
ਠੀਕ ਹੈ ਬਾਈ।
ਤੇ ਇਹ 2024 ਜਦੋਂ ਸ਼ੇਪ ਬਦਲ ਗਈ, ਉਸ ਤੋਂ ਬਾਅਦ ਨਾ ਜੀ ਇਹਨਾਂ ਦੀ ਡਿਮਾਂਡ ਵੱਧ ਗਈ। ਡਿਮਾਂਡ ਤਾਂ ਪਹਿਲਾਂ ਹੀ ਸੀਗੀ, ਉਹ ਹੁਣ ਨਵਾਂ ਆਉਣੋਂ ਹਟ ਗਿਆ ਕਰਕੇ ਇਹਨਾਂ ਦਾ ਰੇਟ ਵੀ ਵੱਧ ਗਿਆ ਜੀ। ਮਗਰੋਂ ਹੀ ਮਹਿੰਗੇ ਮਿਲਦੇ ਮੋਟਰਸਾਈਕਲ।
ਠੀਕ ਹੈ ਬਾਈ।
ਤੇ ਆਪਣਾ ਮੋਟਰਸਾਈਕਲ ਜਿਹੜਾ ਵੀ ਹੋਊਗਾ ਗਾਰੰਟੀ ਵਾਲਾ ਹੋਊਗਾ ਪੂਰਾ, ਭਾਵੇਂ ਕੋਈ ਲੈ ਕੇ ਲੈ ਜਾਵੇ, ਉੱਤੇ ਨਹੀਂ ਜਾ ਕੇ ਪੈਸੇ ਲਾਉਣ ਦੀ ਲੋੜ ਵੀ ਬਾਅਦ 'ਚ ਫੇਰ 15-20 ਹਜ਼ਾਰ ਲਾਉਣਾ ਪਊਗਾ।
ਠੀਕ ਹੈ ਜੀ।
ਤੇ ਕਾਪੀ ਕਾਗਜ਼ਾਂ ਦੀ ਪੂਰੀ ਗਾਰੰਟੀ ਆ। ਤੇ ਜੇ ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ, ਆਪਾਂ ਨੂੰ ਟੈਂਕੀ ਫੁੱਲ ਕਰਾ ਕੇ ਦੇਵਾਂਗੇ। ਹਾਂਜੀ ਹਾਂਜੀ, ਪਹਿਲਾਂ ਵੀ ਜਿਵੇਂ ਦੀਵਾਲੀ ਦੇ ਗੁਰਪੁਰਬ ਤੇ ਸੀਗਾ, ਤੇ ਹੁਣ ਜਾਣੀ ਕਿ ਜੋ ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ, ਆਪਾਂ ਨੂੰ ਟੈਂਕੀ ਫੁੱਲ ਕਰਾ ਕੇ ਦੇਵਾਂਗੇ।
ਠੀਕ ਆ ਬਾਈ। ਤੇ ਆਪਣਾ ਐਡਰੈਸ ਦੱਸ ਦਿੰਦੇ ਬਾਈ।
ਠੀਕ ਹੈ ਜੀ। ਐਡਰੈਸ ਮੋਗੇ ਜੀ, ਕਾਲਸਾ ਰੋਡ, ਚਿਮਨੀ ਵਾਲੀ ਗਲੀ ਤੇ ਬੁੱਟਰ ਬੁਲਟ ਪੁਆਇੰਟ।
ਠੀਕ ਆ ਬਾਈ।
94635 30408 ਨੰਬਰ ਆ ਜੀ।
ਠੀਕ ਹੈ ਜੀ।
ਗੁਰਮੀਤ ਸਿੰਘ ਨਾਂ ਜੀ।
ਠੀਕ ਹੈ ਬਾਈ। ਤੇ ਮੋਟਰਸਾਈਕਲ ਸਾਰੇ ਆਪਣੇ ਕੋਲ ਉੱਚਾ ਮਾਡਲ ਹੀ ਹੁੰਦੇ?
ਹਾਂਜੀ, ਸਾਰੇ ਉੱਚੇ ਮਾਡਲ ਹੀ ਹੁੰਦੇ ਜੀ। ਵਧੀਆ ਹੀ ਹੁੰਦੇ, ਯਾਨੀ ਕਿ ਭਾਵੇਂ ਆ 7 ਮਾਡਲ ਦਾ, ਇਹ ਵੀ ਪੂਰਾ ਵਧੀਆ ਹੀ ਰੱਖਿਆ ਜੀ, 12 ਵੀ ਵਧੀਆ ਹੀ ਰੱਖਿਆ।
ਸ਼ਿਕਾਇਤ ਵਾਲਾ ਕੰਮ ਨਹੀਂ ਕੋਈ?
ਸ਼ਿਕਾਇਤ ਵਾਲਾ, ਲਾਂਭੇ ਵਾਲਾ ਕੰਮ ਨਹੀਂ ਜੀ ਕੋਈ ਆਪਣਾ।
ਠੀਕ ਹੈ ਬਾਈ।
ਪੂਰੀ ਗਾਰੰਟੀ ਵਾਲਾ ਮੋਟਰਸਾਈਕਲ ਮਿਲੂਗਾ ਜੀ।
ਠੀਕ ਹੈ ਬਾਈ, ਧੰਨਵਾਦ।
ਓਕੇ ਜੀ, ਜੀ ਹੈ।